ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਅਜਨਾਲਾ ਦੇ। ਅਜਨਾਲਾ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਫਿਲਮੀ ਸਟਾਈਲ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਜਿਸ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਦੋ ਨੌਜਵਾਨਾਂ ਨੂੰ ਘੇਰ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੀ ਗੱਡੀ ਦੀ ਬੁਰੀ ਤਰੀਕੇ ਦੇ ਨਾਲ ਭੰਨਤੋੜ ਕੀਤੀ ਗਈ ਤੇ ਇਹ ਸਾਰੀਆਂ ਤਸਵੀਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਉੱਥੇ ਇਸ ਮਾਮਲੇ ਦੇ ਉੱਤੇ ਪੀੜਤ ਨੌਜਵਾਨ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਇਸ ਪੂਰੀ ਘਟਨਾ ਨੂੰ ਲੈ ਕੇ ਆਪਣਾ ਬਿਆਨ ਜਾਰੀ ਕੀਤਾ ਕਿ ਆਖਰ ਉਸ ਦੇ ਉੱਤੇ ਹਮਲਾ ਕਿਉਂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸਾਰਾ ਕੰਮ ਪੁਰਾਣੀ ਰੰਜਿਸ਼ ਦੇ ਚੱਲਦਾ ਹੋਇਆ, ਪੁਰਾਣੀ ਰੰਜਿਸ਼ ਦੀ ਕਿੜ ਕੱਢਦੇ ਹੋਏ ਨੌਜਵਾਨਾਂ ਦੇ ਵੱਲੋਂ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ।
ਵੀਰ ਜੀ, ਮੈਂ ਤੇ ਪਿੰਡ ਤੋਂ ਇੱਕ ਬ੍ਰਦਰ ਹੀ ਲੱਗਦਾ ਮੇਰਾ ਸ਼ਰੀਕੇ ਚੋਂ, ਤੇ ਅਸੀਂ ਦੋਵੇਂ ਅੰਮ੍ਰਿਤਸਰ ਤੋਂ ਵਾਪਸ ਜਾਂਦੇ ਸੀ ਘਰ ਆਪਦੇ ਨੂੰ। ਸਾਡੇ ਪਿੰਡ ਦੇ ਮੋੜ 'ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਇੱਕ ਗੱਡੀ ਅੱਗੇ ਲਾ ਕੇ ਇੱਕ ਪਿੱਛੇ ਲਾ ਕੇ ਵਿੱਚੋਂ ਮੁੰਡਿਆਂ ਨੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ। ਵਿੱਚੋਂ ਚਾਰ ਮੁੰਡਿਆਂ ਦੀ ਸਾਨੂੰ ਪਛਾਣ ਹੈ ਜੀ: ਅਰਮਾਨਦੀਪ ਸਿੰਘ son of Jaspal Singh, Noor Gill Jagdev Khurd ਤੋਂ, ਹਰਗੁਣ ਸਿੰਘ son of Rajveer Singh, Chhina Karam Singh ਤੇ ਗੁਰਵਿੰਦਰ ਸਿੰਘ ਲਾਹੌਰੀਆ। ਇਹਦੇ ਫਾਦਰ ਨਹੀਂ ਹੈਗੇ, ਇਹਨਾਂ ਦਾ ਪਤਾ ਨਹੀਂ ਇਹ ਕੌਣ ਆ, ਮਤਲਬ ਕਿੱਥੋਂ ਆ ਤੇ ਕੀ। ਤੇ ਇਹਨਾਂ ਨੇ ਚਵਾਂ ਨੇ ਮੇਰੇ 'ਤੇ ਹਮਲਾ ਕੀਤਾ। ਤੇ ਇਹਨਾਂ ਨੇ ਪਹਿਲਾਂ ਤੇ ਮੇਰੇ ਜਦੋਂ ਮੈਂ ਡਿੱਗ ਪਿਆ ਆ, ਪਹਿਲਾਂ ਤਾਂ ਜਦੋਂ ਮੈਂ ਗਿਆ ਆ, ਇਹਨਾਂ ਨੂੰ ਕਿਹਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਤੁਸੀਂ ਮੈਨੂੰ ਕਿਉਂ ਇਸ ਤਰ੍ਹਾਂ ਦੇ ਕਰਨ, ਮੇਰੀ ਗੱਡੀ ਭੰਨਣ ਦੇ ਜੇ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਮਾਰ ਮਾਰ ਪਿੱਛੋਂ ਗੋਲੀ ਮਾਰ, ਤਿੰਨ ਚਾਰ ਜਣਿਆਂ ਨੇ ਕਿਹਾ। ਜਦੋਂ ਮੈਂ ਉੱਥੋਂ ਭੱਜਣ ਲੱਗਾ, ਮੈਂ ਡਿੱਗ ਪਿਆ। ਤੇ ਜਦੋਂ ਮੈਂ ਡਿੱਗਾ, ਮੇਰੇ ਸਿਰ 'ਤੇ ਇਹਨਾਂ ਨੇ ਦਾਤਰ ਨਾਲ ਵਾਰ ਕੀਤੇ, ਮੇਰੇ ਲੱਕ 'ਤੇ ਦਾਤਰ ਨਾਲ ਵਾਰ ਕੀਤੇ ਤੇ ਮੈਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੋਂ ਭੱਜੇ ਆ ਤੇ ਕਹਿ ਕੇ ਗਏ ਵੀ ਮਰ ਗਿਆ, ਮਰ ਗਿਆ। ਮੇਰੇ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਉੱਥੇ ਮੈਨੂੰ ਕੁੱਟਮਾਰ ਮੇਰੇ ਨਾਲ ਕੀਤੀ ਆ ਤੇ ਮੇਰਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਉਹਨਾਂ ਨਾਲ, ਬਿਨਾਂ ਵਜ੍ਹਾ ਹੀ ਉੱਥੇ ਹੋਇਆ ਜੋ ਕੁਝ ਹੋਇਆ।
ਕਿੰਨੇ ਬੰਦੇ ਸੀਗੇ?
ਉਹ ਦੋ ਗੱਡੀਆਂ 'ਚ ਆਏ, ਚਾਰ ਤੇ ਜਿਹੜੇ ਹੈਗੇ ਆ ਜਿਨ੍ਹਾਂ ਦਾ ਨਾਮ ਮੈਂ ਦੱਸਿਆ ਇਹ ਸੀ, ਬਾਕੀਆਂ ਦੀ ਕੋਈ ਕਿਸੇ ਦੀ ਪਛਾਣ ਨਹੀਂ ਹੋਈ।
ਹੂੰ। ਤੇ ਹਥਿਆਰ ਕਿਹੜੇ ਸੀ ਇਹਨਾਂ ਕੋਲ?
ਹਥਿਆਰ ਜੀ ਇਹਨਾਂ ਕੋਲ ਪਹਿਲਾਂ ਤੇ ਦੂਜੇ ਪਿਸਟਲ ਵੀ ਹੈਗੇ ਸੀ ਤੇ ਦੂਜੇ ਦਾਤਰ ਵਗੈਰਾ, ਕਿਰਪਾਨਾਂ ਤੇ ਦਸਤੇ, ਹੋਰ ਪਤਾ ਨਹੀਂ ਕੀ ਕੀ ਸੀ। ਉੱਥੇ 1-2 ਮਿੰਟ ਦੀ ਲੜਾਈ, ਕੋਈ ਪਤਾ ਨਹੀਂ ਲੱਗਾ ਮੈਨੂੰ। ਮੈਂ ਤੇ ਡਿੱਗ ਪਿਆ, ਮੇਰੇ ਅੱਖਾਂ ਅੱਗੇ ਹਨੇਰਾ ਆ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ।
ਹੂੰ। ਤੇ ਤੁਸੀਂ ਕੋਈ ਰੰਜਿਸ਼ ਹੈਗੀ ਇਹਨੂੰ ਤੁਹਾਡੀ ਕੋਈ?
ਨਹੀਂ, ਮੇਰੀ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੈਗੀ। ਮੈਂ ਪਿੱਛੇ ਜਿਹੇ ਜਿਹੜੇ ਮੇਰੇ ਨਾਲ ਮੁੰਡਾ ਸੀ, ਉਹਨਾਂ ਦਾ ਕੋਈ ਝਗੜਾ ਸੀ, ਉਹਦਾ ਲਿਖਤੀ ਰਾਜੀਨਾਮਾ ਹੋਇਆ, ਸਿਆਣੇ ਸਿਆਣੇ ਬੰਦੇ ਉੱਥੇ ਵਿੱਚ ਸਾਈਨ ਹੋਏ ਸਾਰਿਆਂ ਦੇ, ਲਿਖਤੀ ਹੈ SHO ਸਾਹਿਬ ਦੇ ਕੋਲ ਉਹਦੀ ਵੀ ਕਾਪੀ ਪਈ ਆ ਲਿਖਤੀ।
ਹੂੰ।
ਇਹਨਾਂ ਦੀ ਰੰਜਿਸ਼ ਕੋਈ ਹੋਊਗੀ, ਲਿਖਤੀ ਕੋਈ ਨਿਬੜ ਗਿਆ ਇਹਨਾਂ ਦਾ ਸਭ ਕੁਝ।
ਇਹਨਾਂ ਤੋਂ ਹੁਣ ਵੀ ਜਾਨ ਤੋਂ ਖਤਰਾ?
ਹਾਂਜੀ, ਇਹ ਤੇ ਹੁਣ ਵੀ ਮਤਲਬ ਕਦੀ ਕਿਸੇ ਨੂੰ ਫੋਨ ਕਰਦੇ, ਕਦੀ ਕਿਸੇ ਨੂੰ ਫੋਨ ਕਰਦੇ ਵੀ ਅਸੀਂ ਇਸ ਤਰ੍ਹਾਂ ਕਰ ਦਾਂਗੇ, ਉੱਦਾਂ ਕਰ ਦਾਂਗੇ।
ਤੇ ਹਜੇ ਵੀ ਧਮਕੀ ਦਿੰਦੇ ਜਾਨੋਂ ਮਾਰਨ ਦੀ।
ਕੋਈ ਪੋਲੀਟੀਕਲ ਰਸੂਖ ਹੈਗਾ ਇਹਨਾਂ ਦਾ, ਬੈਕਗ੍ਰਾਉਂਡ ਹੈ?
ਪੋਲੀਟੀਕਲ ਜੀ ਪਤਾ ਜੀ ਨਹੀਂ, ਪਤਾ ਨਹੀਂ ਮੈਨੂੰ ਤੇ ਅੱਜ ਹੋਸ਼ ਹੀ ਅੱਜ ਆਈ ਹੈ ਜੀ।
ਕੋਈ ਰਿਸ਼ਤੇਦਾਰਾਂ ਦਾ ਕੋਈ ਪੋਲੀਟੀਕਲ ਜਾਂ ਕੋਈ ਮੰਤਰੀ ਕੋਈ ਸਪੋਰਟ ਕਰਦਾ ਹੋਵੇ ਇਹਨਾਂ ਨੂੰ?
ਇਹਨਾਂ ਦੇ ਚਾਚੇ ਤਾਏ ਆ, ਉਹ ਉਹਨਾਂ ਨੂੰ ਕਹਿੰਦੇ ਆ ਵੀ ਮਤਲਬ ਇਹਨਾਂ ਦੀ ਸਪੋਰਟ ਕਰਦੇ ਪੂਰੀ ਛੀਨਿਆਂ ਤੋਂ।
ਹੂੰ ਹੂੰ।
ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਹੁਣ ਇਹ ਹੋਣਾ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਕਾਨੂੰਨੀ ਕਾਰਵਾਈ ਜੋ ਵੀ ਇਹਨਾਂ ਦੇ ਬਣਦੀ ਆ ਜੀ।
ਹੂੰ
ਮੈਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਇਹਨਾਂ 'ਤੇ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਹੋਵੇ ਤੇ ਪੁਲਿਸ ਤੇ ਚਲੋ ਕੋਆਪਰੇਟ ਕਰ ਰਹੀ ਹੈ।
ਹੂੰ
ਕੱਲ੍ਹ 15 ਅਗਸਤ ਹੀ, ਕੱਲ੍ਹ ਸਾਡੀ ਦਰਖਾਸਤ ਉਹਨਾਂ ਨੇ ਦਰਜ ਕਰ ਲਈ ਤੇ ਅੱਜ ਹਸਪੀਟਲ ਤੋਂ ਜੋ ਵੀ
ਹੂੰ। MLR ਵਗੈਰਾ।
MLR ਹੋਏਗੀ, ਉੱਤੇ ਪੂਰੀ ਕਾਰਵਾਈ ਕੀਤੀ ਜਾਵੇ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਘਟਨਾ ਦੀ ਸੂਚਨਾ ਮਿਲੀ ਹੈ, ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜਾ ਵੀ ਆਰੋਪੀ ਹੋਵੇਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੀ ਕੁੱਟਮਾਰ ਹੋਈ ਗੱਡੀ।
ਇਹ ਮੁੰਡੇ ਮੁੰਡੇ ਆਪਸ ਵਿੱਚ ਦੋ ਤਰ੍ਹਾਂ ਜਿਹੜੀਆਂ ਵਾ ਪਰਸੋਂ ਲੜੇ ਆ ਤੇ ਇਹਦੇ ਸੰਬੰਧ 'ਚ ਮੈਂ ਆਪਣੇ ਥਾਣੇਦਾਰ ਸਾਹਿਬ ਨੂੰ ਭੇਜ ਕੇ ਤੇ ਇਹਨੂੰ ਮੁੰਡੇ ਨੂੰ ਦਾਖਲ ਦਾਖਲ ਕਰਾ ਦਿੱਤਾ ਸੀਗਾ ਤੇ ਕੱਲ ਡਾਕਟਰਾਂ ਨੇ ਅਨਫਿਟ ਦਿੱਤਾ ਸੀ। ਅੱਜ ਫਿਰ ਸਾਡੇ ਥਾਣੇਦਾਰ ਸਾਹਿਬ ਗਏ ਆ, ਉਹਦੀ ਜੋ ਵੀ ਫਿੱਟ ਹੋਣ ਤੇ ਸਟੇਟਮੈਂਟ ਲੈ ਕੇ ਤੇ ਮੈਡੀਕਲ ਲੀਗਲ ਦੇ ਮੁਤਾਬਕ ਜਿਹੜਾ ਵਾ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ ਬਿਲਕੁਲ ਇਹੋ ਜਿਹੀ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਜਿਹੜੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦਵਾਈ ਜਾਊਗੀ।
ਕੀ ਮਾਮਲਾ ਲੱਗਦਾ ਪਹਿਲੀ ਨਜ਼ਰੇ, ਕਿਉਂ ਇੰਨੀ ਕੁੱਟਮਾਰ ਹੋਈ ਹੈ?
ਮਾਮਲਾ ਮੁੰਡਿਆਂ ਮੁੰਡਿਆਂ ਦੀ ਆਪਸ ਦੇ ਵਿੱਚ ਲੜਾਈ ਹੈ। ਇਹ ਹੁਣ ਦੋਸ਼ੀ ਗ੍ਰਿਫਤਾਰ ਕਰਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ, ਫਿਰ ਉਹਨਾਂ ਦੇ ਵਿੱਚ ਆਊਗਾ ਵੀ ਕਿਉਂ ਇਹ ਲੜੇ ਆ, ਕਿਹੜੀ ਗੱਲੋਂ ਲੜੇ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਿੱਕੀਆਂ ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Bureau report.